ਜਿੰਨੇ ਆਪਾਂ ਤੇਰੀ ਵੀਡੀਓ ਟਰੈਕਟਰ ਦਿਖਾਵਾਂਗੇ, ਚਾਬੀ ਨਾਲ ਹਜ਼ਾਰ ਰੁਪਏ ਤੇਰੀ ਵੀਡੀਓ ਦੇਖ ਕੇ ਆਊਗਾ। ਠੀਕ ਹੈ, ਦੋ ਲੱਖ ਤੀਹ ਹਜ਼ਾਰ ਦਾ ਟਰੈਕਟਰ ਦੇਵਾਂਗੇ ਤੇ ਤੇਲ ਦੀ ਟੈਂਕੀ।
ਲੈ ਮਿੱਤਰੋ,
ਇੰਜਨ ਗੇਅਰ ਦਾ ਪੂਰਾ ਚੰਗਾ ਬਾਈ, ਟਰੈਕਟਰ ਤੇ ਨਾ ਹਜੇ ਚਾਬੀ ਵੀ ਨਹੀਂ ਲੱਗੀ, ਉਰੇ ਲਿਆ ਦੇ।
ਠੀਕ ਹੈ ਜੀ।
ਅਗਲਾ ਕਹਿੰਦਾ ਦੋ ਹਜ਼ਾਰ ਮਾਡਲ ਆਗਾ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਖੜੇ ਜੀ ਬਾਈ ਦੀਪ ਕੋਲੇ, ਕਰਦੇ ਆ ਗੱਲਬਾਤ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਬਾਈ ਦੀਪ।
ਸਤਿ ਸ੍ਰੀ ਅਕਾਲ ਬਾਈ, ਹੋਰ ਕੀ ਹਾਲ ਆ ਬਾਈ?
ਠੀਕ ਹੈ ਬਾਈ?
ਠੀਕ ਆ ਬਾਈ, ਵਧੀਆ।
ਠੀਕ ਹੈ ਬਾਈ ਜੀ। ਕਿੰਨੇ ਕੁ ਟਰੈਕਟਰ ਅਵੇਲੇਬਲ ਆ ਬਾਈ ਜੀ ਆਪਣੇ?
ਟਰੈਕਟਰ ਹੈਗਾ ਬਾਈ ਅੱਜ ਆਪਣੇ ਕੋਲ ਸੱਤ ਅੱਠ ਬਾਈ ਮੰਡੀ 'ਚ ਇਸ ਟਾਈਮ।
ਠੀਕ ਠੀਕ ਹੈ ਬਾਈ ਜੀ।
ਤੇ ਟਰੈਕਟਰ ਤੇ ਆਪਾਂ ਸਟਾਰਟ ਕਰਾਂਗੇ ਬਾਈ, ਇੱਕ ਆਪਣੀ ਤੇਰੇ ਚੈਨਲ ਤੇ ਪਹਿਲੀ ਵੀਡੀਓ ਆ। ਠੀਕ ਆ ਬਾਈ, ਤੇ ਆਫਰ ਵੀ ਕਰਾਂਗੇ ਬਾਈ।
ਠੀਕ ਹੈ ਬਾਈ ਜੀ। ਡਿਸਕਾਊਂਟ ਦੇਵੋਗੇ? ਠੀਕ ਹੈ। ਲੈ ਮਿੱਤਰੋ, ਆਫਰ ਵੀ ਕਰਾਂਗੇ ਬਾਈ ਨਾਲ। ਘੱਟੋ ਘੱਟ ਦੋ ਸਾਲ ਹੋ ਗਏ, ਢਾਈ ਸਾਲ ਹੋ ਗਏ ਆਪਾਂ ਨੂੰ ਵੀਡੀਓ ਕਰਦੇ ਨੂੰ। ਪਹਿਲੀ ਵਾਰੀ ਬਾਈ ਨਾਲ ਤਲਵੰਡੀ ਸਾਬੋ ਵੀਡੀਓ ਕਰ ਰਹੇ ਹਾਂਗੇ। ਆਫਰ ਜ਼ਰੂਰ ਸੁਣ ਕੇ ਜਾਇਓ ਬਾਈ ਜੀ, ਕਿਉਂਕਿ ਬਾਈ ਦਾ ਕੰਮ ਹੈਗਾ ਤੇ ਜਾਇਜ਼ ਹੀ ਰੇਟ ਦੇ ਟਰੈਕਟਰ ਹੁੰਦੇ ਨੇ ਨਾ ਬਾਈ।
ਮੈਂ ਕਿਹਾ ਜਾਇਜ਼ ਹੀ ਦੇਵਾਂਗੇ ਬਾਈ।
ਠੀਕ ਹੈ ਬਾਈ ਜੀ। ਵੀਡੀਓ ਇਹ ਤੋਂ ਸਟਾਰਟ ਕਰਦੇ ਆ ਬਾਈ ਜੀ, ਐਸਰ ਤੋਂ। ਦੱਸੋ ਬਾਈ।
ਪਚਾਨਵੇਂ ਮਾਡਲ ਆ ਬਾਈ ਇਹ, ਤੇ ਬਠਿੰਡਾ ਨੰਬਰ ਆ ਬਾਈ ਇਹ, ਫਸਟ ਓਨਰ ਆ ਇਹ।
ਠੀਕ ਹੈ ਬਾਈ ਜੀ। ਠੀਕ ਹੈ ਜੀ। ਪਰ ਠੀਕ ਹੈ ਜੀ। ਇੱਕ ਗੱਲ ਹੋਰ ਆ ਨਾ ਬਾਈ, ਪੁਰਾਣੇ ਟਾਈਮ ਦਾ ਧੱਕ ਟਰੈਕਟਰ ਗਲੀ ਨਾ ਬਾਈ ਇਹਨੂੰ ਆਸਾ ਕੰਮ ਕਰੇ ਖਾਸਾ।
ਇਹ ਸਦਾਬਹਾਰ ਆ ਬਾਈ, ਮੰਦਾ ਆਈ ਚੱਲੇ, ਮੀਂਹ ਆਵੇ ਹਨੇਰੀ ਆਵੇ, ਇਹਦੀ ਨਹੀਂ ਮਾਰਕੀਟ ਜਾਂਦੀ, ਇਹ ਤਾਂ ਚੱਲਣਾ ਹੀ ਚੱਲਣਾ ਬਾਈ।
ਠੀਕ ਹੈ ਜੀ। ਠੀਕ ਹੈ ਜੀ। ਹਮੇਸ਼ਾ ਚਾਲ ਚਲਾਵੇ ਵਾਲਾ ਨਾ ਬਈ, ਛੋਟਾ ਜ਼ਿਮੀਂਦਾਰ ਜਦੋਂ ਮਰਜ਼ੀ ਖਰੀਦ ਲੈ, ਜਦੋਂ ਮਰਜ਼ੀ ਵੇਚ ਲੈਣਾ ਬਾਈ।
ਚੱਤੋ ਪੈਰ, ਹਾਂ ਜਦੋਂ ਮਰਜੀ ਚੱਤੋ ਪੈਰ ਬਾਈ।
ਠੀਕ ਆ ਬਾਈ ਜੀ। ਤੇ ਇਹ ਮਾਡਲ ਆ ਬਾਈ ਜੀ?
ਇਹ ਪਚਾਨਵੇਂ ਮਾਡਲ ਆ ਬਾਈ, ਬਠਿੰਡੇ।
ਠੀਕ। ਇੰਜਨ ਗੇਅਰ ਦਾ ਬਾਈ?
ਮੈਂ ਕਿਹਾ ਵਾਹ ਕੇ ਲੈ ਜੇ ਯਾਰ, ਹੋਰ ਦੱਸ।
ਠੀਕ ਹੈ। ਸੈਲਫ ਸੂਲਫ ਓਕੇ ਜਗਦਾ ਬਾਈ ਜੀ?
ਜਮਾ ਓਕੇ ਬਾਈ, ਵੱਡੀ ਬੈਟਰੀ ਧਰੀ ਆ, ਟਰੈਕਟਰ ਚੈੱਕ ਕਰਾ ਦੇ, ਸਾਰਾ ਰੀਜਨਲ ਆ ਬਾਈ।
ਠੀਕ ਹੈ ਜੀ। ਠੀਕ ਹੈ। ਲੈ ਮਿੱਤਰੋ, ਸਾਰਾ ਟਰੈਕਟਰ ਰੀਜਨਲ।
ਬਠਿੰਡੇ ਦਾ ਨੰਬਰ ਆ, ਪਹਿਲੇ ਮਾਲਕ ਤੋਂ ਆਇਆ ਇਹ, ਜਿਹਦੇ ਨਾਂ ਉਹਦਾ ਐਫੀਡੇਵਿਟ ਵੀ ਮਿਲ ਜੂਗਾ ਇਹ ਪ੍ਰੂਫ ਪਹਿਲੇ ਨਾਂ ਦਾ, ਨਹੀਂ ਅਗਲਾ ਕਹਿੰਦਾ ਉਹੀ ਤੁਰਿਆ ਫਿਰਦਾ ਪਹਿਲੇ ਨਾਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਰੰਬਾਂ ਰੁੰਬਾਂ ਚੈੱਕ ਕਰਾ ਦੇ ਬਾਈ, ਏਜੰਸੀ ਵਾਲੇ ਸਟਿੱਕਰ ਪਏ ਆ ਨਾਲ ਦੇ, ਏਜੰਸੀ ਵਾਲੇ ਬਾਈ ਜਮਾ।
ਏਜੰਸੀ ਵਾਲੇ।
ਤੇ ਇੱਕ ਤੁਹਾਨੂੰ ਹੋਰ ਬਾਈ ਟਰੈਕਟਰ ਆਪਾਂ ਦਵਾ ਦਵਾ ਦਿਖਾਉਣ, ਟਰੈਕਟਰ ਹੋਰ ਵੀ ਵਾਧੂ ਆ, ਫਿਰ ਲੰਮੀ ਹੋ ਜੂ ਵੀਡੀਓ ਤੁਹਾਡੀ, ਬਾਹਲੀ ਨਹੀਂ ਜਾਇਜ਼ ਆ।
ਠੀਕ ਆ ਬਾਈ ਜੀ। ਠੀਕ ਹੈ ਜੀ। ਡਿਮਾਂਡ ਬਈ?
ਡਿਮਾਂਡ ਹੈਗੀ ਆ ਬਾਈ ਇਹਦੀ ਟਰੈਕਟਰ ਦੀ ਇੱਕ ਲੱਖ ਅਠੱਤੀ ਹਜ਼ਾਰ, ਜਿਹੜਾ ਤੇਰੀ ਵੀਡੀਓ ਦੇਖ ਕੇ ਆਊਗਾ ਟਰੈਕਟਰ ਦੀ ਇੱਕ ਲੱਖ ਪੰਦਰਾਂ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਬਾਈ ਆਪਾਂ।
ਦੇਣ ਲੈਣ ਵਾਲਾ? ਠੀਕ ਹੈ ਜੀ। ਠੀਕ ਹੈ ਜੀ। ਇੱਕ ਲੱਖ ਪੰਦਰਾਂ ਹਜ਼ਾਰ ਦਾ।
ਠੀਕ ਹੈ ਜੀ। ਤੇ ਇੱਕ ਹੋਰ ਬਾਈ, ਜਿੰਨੇ ਆਪਾਂ ਤੇਰੀ ਵੀਡੀਓ ਟਰੈਕਟਰ ਦਿਖਾਵਾਂਗੇ, ਚਾਬੀ ਨਾਲ ਹਜ਼ਾਰ ਰੁਪਏ ਛੋੜ ਬਾਈ।
ਹਾਂਜੀ।
ਠੀਕ ਹੈ ਜੀ, ਕੋਈ ਦਲਾਲੀ ਨਹੀਂ ਫਲਾਲੀ ਨਹੀਂ, ਜਿਹੜਾ ਘਰੇ ਆਊਗਾ ਸੌਦਾ ਕਿਤੇ ਹੀ ਹੋ ਜੇ
ਲੈ ਮਿੱਤਰੋ, ਆਫਰ ਆ। ਕਿਉਂ ਤੁਹਾਨੂੰ ਆਖਿਆ ਹੀ ਨਾ ਬਾਈ। ਠੀਕ ਆ ਬਾਈ ਜੀ। ਹਜ਼ਾਰ ਰੁਪਇਆ ਛੂਟ ਆ ਗਈ, ਆਮ ਕਰਦੇ ਨਹੀਂ।
ਨਾ। ਤੇ ਅੱਗੇ ਦਿਖਾ ਦੇ ਲੀਲਾ ਘੋੜਾ ਬਾਈ, ਲੀਲਾ ਅੱਠ ਸੌ ਪਚਵੰਜਾ,
ਠੀਕ ਹੈ ਜੀ। ਲੈ ਮਿੱਤਰੋ, ਨੀਲਾ ਘੋੜਾ ਪੁਰਾਣਾ ਖੁੰਡ ਹੈ ਜਿਹੜਾ ਬਾਈ ਇਹ ਲੈਣ ਦਾ ਸ਼ੌਕੀਨ ਹੈ, ਉਹ ਇਹੀ ਟਰੈਕਟਰ ਹੀ ਲਊਗਾ।
ਇਹੀ ਲਊ ਬਾਈ ਇਹ। ਟਾਵੇਂ ਟੱਲਿਆ ਤੇ ਇਹਦਾ ਗਾਹਕ ਵੀ ਜਿਹੜਾ ਸ਼ੌਕੀਨ ਆ ਉਹ ਵੀ ਆਉਂਦਾ ਇਹਦਾ।
ਠੀਕ ਆ ਬਾਈ ਜੀ। ਠੀਕ ਆ ਬਾਈ ਜੀ।
ਇੱਥੋਂ ਲੈਮੀਨੇਸ਼ਨ ਕਰਿਆ ਹੋਇਆ ਸੀ ਬਾਈ ਇਹ, ਟੈਂਕੀ ਤੋਂ ਰੰਗ ਲੱਥਿਆ ਕਰ, ਪੇਂਟ ਪੂੰਟ ਨਹੀਂ ਹੋਇਆ ਦੁਬਾਰੇ।
ਠੀਕ ਹੈ ਜੀ। ਠੀਕ ਹੈ ਬਾਈ। ਓਰੀਜਨਲ ਹੀ ਜਿੰਨਾ ਹੈਗਾ ਗਾ।
ਟਾਇਰ ਦਿਖਾ ਦੇ ਮੂਹਰਲੇ, ਸਾਰਾ ਰੀਜਨਲ ਆ ਯਾਰ,
ਠੀਕ ਹੈ ਜੀ। ਲੈ ਮਿੱਤਰੋ, ਸ਼ੌਂਕੀਆ ਟਰੈਕਟਰ, ਜਿਵੇਂ ਮੈਂ ਪਹਿਲਾਂ ਕਿਹਾ ਵੀ ਸ਼ੌਂਕ ਵਾਲਾ ਲੈ ਕੇ ਜਾਊਗਾ, ਰੇਡੀ ਵਾਲਾ ਅਜੇ ਤੱਕ ਕਿਸੇ ਛੇਤੀ ਟਾਇਰ ਕੋਈ ਪਵਾਉਂਦਾ ਨਹੀਂ ਹੈ ਨਾ ਵੀ ਇਹਨਾਂ ਟਰੈਕਟਰਾਂ ਦੇ।
ਨਾ ਕੋਈ ਨਹੀਂ ਬਾਈ ਪਾਉਂਦਾ ਰੁਪਈਆ ਲਾ ਕੇ ਕੋਈ ਨਹੀਂ ਰਾਜੀ।
ਠੀਕ ਆ ਬਾਈ ਜੀ।
ਵਾਈਪਰ ਦਿਖਾ ਦੇ, ਕੋਈ ਨਹੀਂ ਪੱਥਰ ਆਇਆ ਟੰਗਿਆ ਹੋਇਆ, ਹੱਥ ਮਾਰ ਕੇ ਦੇ ਵਾਈਪਰ ਤੇਰੇ ਦਾ ਬਾਈ।
ਹੈ ਵੀ ਬੰਪਰ ਆ ਨਾ ਬਾਈ। ਠੀਕ ਆ ਬਾਈ ਜੀ। ਤੇ ਘੋੜਾ ਬੰਪਰ ਆ ਗਿਆ। ਤੇ ਮਾਡਲ ਹੈਗਾ ਬਾਈ ਜੀ ਇਹ ਦੋ ਹਜ਼ਾਰ ਹੈ ਨਾ?
ਦੋ ਹਜ਼ਾਰ ਬਾਈ।
ਇੰਜਨ ਗੇਅਰ ਦਾ ਚੰਗਾ ਬਾਈ ਫੁੱਲ?
ਇੰਜਨ ਗੇਅਰ ਦਾ ਪੂਰਾ ਚੰਗਾ ਬਾਈ, ਟਰੈਕਟਰ ਤੇ ਨਾ ਹਜੇ ਚਾਬੀ ਵੀ ਨਹੀਂ ਲੱਗੀ, ਉਰੇ ਲਿਆ ਦੇ।
ਠੀਕ ਹੈ ਜੀ।
ਅਗਲਾ ਕਹਿੰਦਾ ਦੋ ਹਜ਼ਾਰ ਮਾਡਲ ਆਗਾ, ਦਿਖਾ ਟਰੈਕਟਰ
ਠੀਕ ਹੈ ਜੀ। ਲੈ ਮਿੱਤਰੋ, ਫੁੱਲ ਚੰਗਾ ਪਿਆ ਹੈਗਾ। ਵਿੱਚੋਂ ਆਹ ਚੀਜ਼ਾਂ ਤੇ ਨਿਗਾਹ ਮਰਵਾ ਦੇ ਬਾਈ ਕੋਈ।
ਸਾਰਾ ਰੀਜਨਲ ਆ ਬਾਈ, ਇੱਕ ਹੱਥ ਹੀ ਚੱਲਿਆ ਇਹ ਵੀ।
ਠੀਕ ਠੀਕ ਆ ਜੀ।
ਠੀਕ ਹੈ ਜੀ,
ਤੇ ਟਰੈਕਟਰ ਦਾ ਰੇਟ ਆ ਗਿਆ ਬਾਈ ਦੋ ਲੱਖ ਬਾਹਠ ਹਜ਼ਾਰ ਰੁਪਇਆ।
ਠੀਕ ਹੈ ਜੀ,
ਇਹਦਾ ਵੀ ਇੱਕੋ ਰੇਟ ਹੀ ਕਹਾਂਗੇ, ਢਾਈ ਲੱਖ ਦਾ ਟਰੈਕਟਰ ਦੇਵਾਂਗੇ ਬਾਈ।
ਠੀਕ ਹੈ। ਢਾਈ ਲੱਖ ਰੁਪਏ ਇੰਨੇ ਦੇ ਵਿਕਦੇ ਹੈਗੇ ਇਹ।
ਵਿਕੂ ਬਾਈ, ਟਰੈਕਟਰ ਸੋਹਣਾ ਗਾ, ਸੋਹਣੇ ਹਿਸਾਬ ਨਾਲ ਵਿਕੂ ਇਹ।
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਆਸਾ ਪਚਾਨਵੇਂ ਮਾਡਲ, ਟਾਇਰ ਰਹਿਣਗੇ ਬਾਈ?
ਪਚਾਨਵੇਂ ਮਾਡਲ ਬਾਈ। ਟਾਇਰ ਬਾਈ ਇਹਦੇ ਮਗਰਲੇ ਹੈਗੇ ਐਮ ਆਰ ਐਫ ਦੇ, ਮੂਹਰਲੇ ਉਹਦੇ ਹੈਗੇ ਆਪਣੇ ਸੀਏਟ ਦੇ ਹੈਗੇ, ਇਹ ਪੰਗਾ ਇਹੋ ਜਿਹਾ ਕੁਛ ਹੀ ਆ।
ਠੀਕ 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 ਹੈ ਜੀ, ਬੀਫਾ।
ਮੂਹਰਲੇ ਹੈਗੇ ਨੱਬੇ ਪਚਾਨਵੇਂ ਪੈਸੇ, ਮਗਰਲੇ ਵੀ ਆਹੀ ਕੁਛ ਹੀ ਹੈਗੇ, ਅੱਸੀ ਪਚਾਸੀ ਪੈਸੇ ਟਾਇਰ ਖੁੱਲੇ ਪਏ ਆ।
ਠੀਕ ਹੈ ਜੀ, ਠੀਕ ਹੈ। ਮਤਲਬ ਸਿੱਧੀ ਗੱਲਬਾਤ ਕਹਿ ਲਈਏ ਬਈ, ਜੇ ਤੁਸੀਂ ਟਰੈਕਟਰ ਲੈ ਗਏ ਟਾਇਰਾਂ ਕੰਨੀ ਝਾਕਣ ਦੀ ਲੋੜ ਨਹੀਂ।
ਨਹੀਂ ਲੋੜ ਬਾਈ,
ਜ਼ਿਮੀਂਦਾਰ ਭਰਾ ਉਰੇ ਆ ਕੇ ਪੈਸੇ ਵੱਧ ਲਾ ਦੂਗਾ, ਪਰ ਘਰੇ ਜਾ ਕੇ ਪੈਸਾ ਨਹੀਂ ਲਾਉਂਦਾ ਨਾ।
ਬਾਈ ਲੋੜ ਹੀ ਨਹੀਂ ਜਦੋਂ ਆਪਾਂ ਟਰੈਕਟਰ ਹੀਰੇ ਵਰਗਾ ਦੇਵਾਂਗੇ।
ਠੀਕ ਹੈ ਬਾਈ। ਤੇ ਮਿੱਤਰੋ ਚੈੱਕ ਕਰ ਸਕਦੇ ਹੋ ਪਚਾਨਵੇਂ ਮਾਡਲ ਆ।
ਟਰੈਕਟਰ ਮੰਡੀ 'ਚ ਤੁਹਾਨੂੰ ਅੱਸੀ ਪਚਾਸੀ ਹਜ਼ਾਰ ਦਾ ਹੀ ਮਿਲ ਜੂ ਬਾਈ, ਲੱਖ ਤੋਂ ਥੱਲੇ, ਪਰ ਚੀਜ਼ ਦਾ ਮੁੱਲ ਆ ਬਾਈ, ਮੁੱਲ ਆ।
ਠੀਕ ਹੈ ਜੀ, ਚੀਜ਼ ਚੀਜ਼ ਦਾ ਮੁੱਲ ਹੈਗਾ।
ਇੰਨੇ ਦਾ ਤੁਹਾਨੂੰ ਦਸ ਬਾਰਾਂ ਮਾਡਲ ਵੀ ਮਿਲ ਜੂ।
ਠੀਕ ਹੈ ਜੀ। ਹੁਣ ਕਹਿਣ ਨੂੰ ਬਈ ਜੇ ਲਾ ਕੇ ਚੱਲੀਏ, ਇਹ ਟਰੈਕਟਰ ਜੇ ਖੋਲ ਖੋਲ ਕੇ ਵੇਚਣਾ ਹੋਵੇ, ਇਦੋਂ ਵੀ ਕਿਤੇ ਦੁੱਗਣੇ ਰੁਪਈਆਂ 'ਚ ਵਿਕੂਗਾ ਨਾ ਬਈ।
ਇਹ ਤਾਂ ਬਾਈ ਹੀਰਾ ਹੈ।
ਠੀਕ ਹੈ ਬਾਈ, ਡਿਮਾਂਡ ਰੁਪਈਏ ਦੀ?
ਡਿਮਾਂਡ ਬਾਈ ਇੱਕ ਲੱਖ ਬਾਹਠ ਹਜ਼ਾਰ ਰੁਪਈਆ ਟਰੈਕਟਰ ਦਾ, ਇਹਦਾ ਇੱਕੋ ਰੇਟ ਕਹਾਂਗੇ ਬਾਈ, ਇੱਕ ਲੱਖ ਤੇ ਪੰਤਾਲੀ ਹਜ਼ਾਰ ਦਾ ਟਰੈਕਟਰ ਦੇਵਾਂਗੇ ਬਾਈ ਇਹ।
ਠੀਕ ਠੀਕ ਹੈ, ਇੱਕ ਲੱਖ ਤੇ ਪੰਤਾਲੀ ਹਜ਼ਾਰ ਦਾ ਬਾਈ ਕਹਿੰਦਾ ਟਰੈਕਟਰ ਦੇਵਾਂਗੇ। ਹਰਿਆਣਾ ਨੰਬਰ ਹੈ ਨਾ ਬਾਈ ਜੀ?
ਨੰਬਰ ਹੈ ਚਾਰ। ਅੱਗੇ ਪੈਂਹਠ ਦਿਖਾ ਦੇ ਬਾਈ ਆ ਯਾਰ,
ਠੀਕ ਹੈ ਜੀ। ਅੱਗੇ ਆ ਗਿਆ ਬਾਈ ਜੀ ਦੋ ਸੌ ਪੈਂਹਠ ਮਹਿੰਦਰਾ ਡੀ I।
ਛਿਆਨਵੇਂ ਮਾਡਲ ਬਾਈ। ਲਾਈਟਾਂ ਲੂਟਾਂ ਦਿਖਾ ਦੇ ਬਾਈ, ਕੋਈ ਫੁੱਦੂ ਜਿਹਾ ਮਾਲ ਨਹੀਂ ਹੈਗਾ ਟਰੈਕਟਰ ਤੇ ਲੱਗਿਆ।
ਠੀਕ ਹੈ ਬਾਈ, ਕੰਡੀਸ਼ਨ ਚੈੱਕ ਕਰ ਲਓ ਬਾਈ। ਤੇ ਟਾਇਰ ਰਹਿਣਗੇ ਬਾਈ ਜੀ ਇਹਦੇ?
ਟਾਇਰ ਮਗਰਲੇ ਹੈਗੇ ਆ ਪਚਾਸੀ ਤੋਂ ਨੱਬੇ ਪੈਸੇ ਬਾਈ, ਮੂਹਰਲੇ ਹੈਗੇ ਆ ਅੱਧੇ।
ਠੀਕ ਹੈ ਜੀ, ਠੀਕ ਹੈ ਜੀ,
ਟਰੈਕਟਰ ਮੂਹਰਲੇ ਹਿੱਸੇ ਤੋਂ ਲੈ ਕੇ ਮਗਰਲੀਆਂ ਲਾਈਟਾਂ ਤੱਕ ਸਾਰਾ ਰੀਜਨਲ ਆ ਬਾਈ, ਕਿਤੇ ਟਰੈਕਟਰ ਦੇ ਦੁਬਾਰੇ ਕਲਮ ਨਹੀਂ ਲੱਗੀ ਹੈਗੀ ਰਾਜੂ, ਸਾਰਾ ਰੀਜਨਲ ਬਾਈ, ਜੋ ਕੁਝ ਵੀ ਆ ਨਾ ਸਾਰਾ ਰੀਜਨਲ ਆ।
ਠੀਕ ਹੈ ਬਾਈ ਜੀ, ਠੀਕ ਹੈ। ਸਾਰਾ ਓਰੀਜਨਲ ਹੀ ਹੈ ਜਿੰਨਾ ਵੀ ਹੈਗਾ। ਠੀਕ ਹੈ, ਠੀਕ ਹੈ ਬਾਈ,
ਜਿੱਥੋਂ ਕਿਤੋਂ ਹਿੱਸੇ ਤੇ ਰੰਗ ਦੀਂਦਾ ਗਾ ਜਾਂ ਜਿੱਥੋਂ ਲਿਆ ਗਾ, ਸਾਰਾ ਰੀਜਨਲ ਆ।
ਠੀਕ ਹੈ, ਠੀਕ ਹੈ। ਬੈਟਰੀ ਪੱਖੋਂ, ਇੰਜਨ ਪੱਖੋਂ?
ਵੱਡੀ ਬੈਟਰੀ ਆ ਬਾਈ, ਮਖਾ ਯਾਰ ਵਾਹ ਕੇ ਲੈ ਜੇ ਹੋਰ ਦੱਸ।
ਠੀਕ ਹੈ। ਡਿਮਾਂਡ ਬਾਈ?
ਡਿਮਾਂਡ ਇੱਕ ਲੱਖ ਬਾਹਠ ਹਜ਼ਾਰ,
ਇਹਦੀ ਵੀ ਇੱਕ ਲੱਖ ਬਾਤ ਹੈ ਇੱਕੋ।
ਇਹਦਾ ਵੀ ਇੱਕੋ ਹੀ ਕਹਾਂਗੇ ਜੋ ਕੋਈ ਇਹਦਾ ਪੈਂਹਠ ਦਾ ਰੇਟ ਦੇ ਜੇ, ਆਪਾਂ ਬੈਠੇ ਹਾਂ ਮੰਡੀ 'ਚ ਹੋਰ ਦੱਸ।
ਠੀਕ ਹੈ, ਆਸੇ ਦੇ ਰੇਟ ਤੇ।
ਮੈਂ ਕਿਹਾ ਇੱਕ ਲੱਖ ਪੰਤਾਲੀ ਹਜ਼ਾਰ ਦਾ ਟਰੈਕਟਰ ਦੇਵਾਂਗੇ ਆਪਾਂ, ਬਾਹਠ ਪਰ ਰਹਿਣਾ, ਕੋਈ ਪਚੱਤਰ ਅੱਸੀ ਤੋਂ ਘੱਟ ਮੁੱਲ ਕਰ ਜੇ ਐਡੇ ਸੋਹਣੇ ਟਰੈਕਟਰ ਦਾ, ਆਪਾਂ ਟਰੈਕਟਰ ਮੁਫਤ ਦੇ ਦਾਂਗੇ ਹੋਰ ਦੱਸ।
ਹਾਂ, ਠੀਕ ਹੈ ਜੀ, ਠੀਕ ਹੈ। ਨਾਲੇ ਪੰਜ ਦਸ ਹਜ਼ਾਰ ਹੀ ਘੱਟ ਦੇ ਉਹਨਾਂ 'ਚ ਵੀ। ਤੇ ਅੱਗੇ ਹੈਗਾ ਬਾਈ ਜੀ ਮਹਿੰਦਰਾ ਚਾਰ ਸੌ ਪਚੱਤਰ, ਦੋ ਹਜ਼ਾਰ ਇੱਕ ਮਾਡਲ ਹੈਗਾ।
ਦੋ ਹਜ਼ਾਰ ਇੱਕ ਮਾਡਲ ਬਾਈ,
ਕੰਡੀਸ਼ਨ ਚੈੱਕ ਕਰਵਾ ਦੇ ਬਾਈ। ਪੇਂਟ ਆ ਬਾਈ ਸੌ
ਸਾਰਾ ਰੀਜਨਲ ਆ ਬਾਈ, ਸ਼ੋਅ ਦਾ ਕੋਲੇ ਲਿਆਏ ਇਹਦੇ ਟਰੈਕਟਰ ਦੇ, ਇੱਥੇ ਇੱਥੇ ਨਿਗਾਹ ਮਾਰ ਟਰੈਕਟਰ ਦੇ
ਸਾਰਾ। ਲੈ ਮਿੱਤਰੋ, ਨਿਗਾਹ ਮਰਵਾਈ ਜਸਪ੍ਰੀਤ। ਇਹ ਇੰਨਾ ਸਾਫ ਕਾਹਤੋਂ ਪਿਆ ਬਈ?
ਬਾਈ, ਸ਼ੋਅ ਲਾ ਕੇ ਰੱਖੀ ਹੋਈ ਸੀਗੀ, ਜਿੱਥੋਂ ਲਿਆ ਨਾ ਰੰਗ ਆ ਦੇਖ ਨਿਗਾਹ ਮਾਰ, ਸਾਰਾ ਐਵੇਂ ਜ਼ਿਕਰ ਆ ਦੇ ਮੱਥੇ ਤੇ ਝਰੀਟਾਂ ਵੱਜੀਆਂ, ਕਾਹੇ ਤੇ ਲੱਗਿਆ ਹੋਊਗਾ ਟਰੈਕਟਰ ਮਾੜਾ ਮੋਟਾ ਕੋਈ ਦਰਖਤਾਂ ਦਰੁਖਤਾਂ ਦਾ
ਲਾ ਕੇ ਰੱਖੀ ਹੋਈ ਸੀਗੀ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਸਾਰਾ ਓਰੀਜਨਲ ਹੀ ਹੈਗਾ ਜਿੰਨਾ ਹੈਗਾ ਗਾ। ਠੀਕ।
ਮਗਰਿਆੜਾਂ ਦਾ ਹੋਇਆ ਬਾਈ।
ਤੇ ਮਿੱਤਰੋ ਮਗਰਾੜਾ ਮਾੜੀ ਮੋਟੇ ਹੋਏ ਆ, ਲਿਪੇ ਨਹੀਂ ਹੋਏ।
ਉਹ ਵੀ ਆਏ ਆ ਨਾ ਗਾਰਾ ਗੂਰਾ ਪਾ ਜਾਂਦਾ ਯਾਰ, ਜਰ ਜਾਂਦੇ, ਅਗਲਾ ਕਹਿੰਦਾ ਸ਼ੋਅ ਦੇ ਨਾਲ ਹੀ ਰਲ ਜੂਗਾ।
ਠੀਕ ਹੈ ਜੀ। ਟਾਇਰਾਂ ਦਾ ਬਿੱਲ ਵਗੈਰਾ ਬਈ?
ਕਲੱਚ ਡਬਲ ਆ ਮਿਲੂਗਾ ਬਾਈ ਚਾਰਾਂ ਦਾ, ਚਾਰਾਂ ਟਾਇਰਾਂ ਦਾ ਬਿੱਲ ਮਿਲੂਗਾ ਤੇ ਕਲੱਚ ਚੈੱਕ ਕਰਾ ਦੇ, ਸਿੰਗਲ ਨਹੀਂ ਡਬਲ ਆ ਬਾਈ ਇਹ।
ਚਾਰਾਂ ਦਾ। ਠੀਕ ਠੀਕ ਹੈ, ਡਬਲ ਕਲੱਚ ਹੈਗਾ ਮਿੱਤਰੋ। ਡਿਮਾਂਡ ਰੁਪਏ ਦੀ?
ਸਰਵਿਸ ਹੋਈ ਆ ਬਾਈ ਟਰੈਕਟਰ ਦੀ, ਸਰਵਿਸ ਤੇਲ ਵਗੈਰਾ ਬਦਲਿਆ ਹੋਇਆ ਟਰੈਕਟਰ ਦਾ।
ਠੀਕ ਹੈ ਜੀ,
ਤੇ ਇੱਧਰ ਵਗ ਜਦੋਂ ਮੌਕੇ ਕਰਨੀ ਬਾਈ, ਇੰਨੇ ਦਾ ਹੀ ਆ ਇਹ ਜਿੰਨੇ ਭਰੇ ਆ ਨਾ, ਆਪਾਂ ਤਾਂ ਬਵੰਜਾ ਭਰਿਆ, ਸੱਠ ਪੈਂਹਠ ਦਾ ਇਹ ਡਬਲ ਕਲੱਚ ਉਧਰ ਇਹ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਮਤਲਬ ਮੋਗੇ ਮੰਡੀ ਦੀ ਇਹ ਟਰੈਕਟਰ ਮਿੱਤਰੋ ਸਾਨ ਨੇ ਨਾ ਬਾਈ।
ਮੈਂ ਕਿਹਾ ਬਾਈ ਇੱਥੇ ਆਉਂਦਾ ਹੀ ਨਹੀਂ ਇਹ, ਸਹੀ ਟਰੈਕਟਰ ਨਹੀਂ ਇੱਥੇ ਆਉਂਦਾ, ਹੋਰ ਜਿਹੋ ਜਿਹਾ ਮਰਜ਼ੀ ਲੈ ਜਾ ਕਰ, ਬਾਹ ਕੇ ਲੈ ਜੇ ਟਰੈਕਟਰ ਦੀ ਹੋਰ ਦੱਸ ਯਾਰ।
ਠੀਕ ਠੀਕ ਹੈ ਜੀ,
ਦੋ ਲੱਖ ਬਵੰਜਾ ਹਜ਼ਾਰ ਰੇਟ ਆ ਬਾਈ।
ਦੇਣ ਲੈਣ ਵਾਲਾ।
ਦੇਣ ਲੈਣ ਦਾ।
ਦੇਣ ਲੈਣ ਵਾਲਾ ਨਹੀਂ ਹੈਗਾ।
ਦੇਣ ਲੈਣ ਨਹੀਂ, ਦੋ ਲੱਖ ਬਵੰਜਾ ਹਜ਼ਾਰ ਰੇਟ ਆ, ਜਿਹੜਾ ਤੇਰੀ ਵੀਡੀਓ ਦੇਖ ਕੇ ਆਊਗਾ ਦੋ ਲੱਖ ਤੀਹ ਹਜ਼ਾਰ ਦਾ tractor ਦੇਵਾਂਗੇ ਤੇ ਤੇਲ ਦੀ ਟੈਂਕੀ ਭਰ ਕੇ ਦੇਵਾਂਗੇ ਵਿੱਚ।
ਲੈ ਮਿੱਤਰੋ, ਤੇਲ ਦੀ ਟੈਂਕੀ, ਹਜ਼ਾਰ ਰੁਪਿਆ ਛੋਟ ਵਾ।
ਛੋੜ ਬਾਈ। ਅੱਗੇ ਆ ਦਿਖਾ ਦੇ ਪੰਦਰਾਂ ਮਾਡਲ ਬਾਈ।
ਅੱਗੇ ਆ ਗਿਆ ਬਾਈ ਜੀ ਚਾਰ ਸੌ ਪਚਾਸੀ ਐਸਰ। ਮਿੱਤਰੋ, ਇਹਨੂੰ ਨਾ ਜਿੱਥੇ ਮਰਜ਼ੀ ਲਾ ਲਓ, ਤੇਲ ਵੀ ਘੱਟ ਖਾਂਦਾ, ਠੀਕ ਹੈ ਜੀ।
ਪੰਦਰਾਂ ਮਾਡਲ ਬਾਈ,
ਜੇ ਗੱਲਬਾਤ ਕਰੀਏ ਕੰਮ ਦੀ, ਦੁੱਗਣਾ ਦਿੰਦਾ ਨਾ ਬਈ।
ਪੰਜਾਬ ਨੰਬਰ ਆ ਬਾਈ।
ਪੰਜਾਬ ਨੰਬਰ ਹੈਗਾ ਬਾਈ ਜੀ ਚਾਰ ਸੌ ਪਚਾਸੀ, ਲੋਨ ਵੀ ਹੋ ਜਾਊਗਾ ਮਿੱਤਰੋ।
ਲੋਨ ਵੀ ਹੋ ਜੂ ਬਾਈ ਇਹ ਤੇ।
ਟਾਇਰਾਂ ਦੀ ਗੱਲਬਾਤ ਕਰੀਏ ਬਈ।
ਨੱਬੇ ਪੈਸੇ ਟਾਇਰ ਖੁੱਲੇ ਆ ਬਾਈ, ਪਚਾਸੀ ਨੱਬੇ ਪੈਸੇ।
ਠੀਕ ਹੈ ਜੀ, ਮਤਲਬ ਮਾਰਕਾ ਮਾਰ ਕੇ ਘਸਿਆ ਹੋਇਆ ਹੈਗਾ, ਸਿੱਧਾ ਕਹ ਲਈਏ ਨਾ ਬਈ।
ਹਾਂ ਹਾਂ ਬਾਈ, tractor ਇਹ ਵੀ ਰੀਜਨਲ ਆ ਬਾਈ, ਜਿੱਥੋਂ ਕਿਤੋਂ ਸਕ੍ਰੈਚ ਵਗੈਰਾ ਹੈਗੇ ਆ ਨਾ, ਆਈ ਆ ਦੁਬਾਰੇ ਕਲਮ ਨਹੀਂ ਲੱਗੀ tractor ਤੇ।
ਠੀਕ ਆ ਬਾਈ ਜੀ, ਚਾਲ ਚਲਾਵਾ ਬਈ। ਠੀਕ ਹੈ ਜੀ, ਠੀਕ ਹੈ ਜੀ। ਚਾਲ ਚਲਾਵੇ ਤਾਂ ਚੰਗਾ ਬਈ।
ਪੂਰਾ ਚੰਗਾ ਬਾਈ, ਬਾਕੀ ਤਸੱਲੀ ਕਰ। ਜਿੰਨੇ ਵੀ tractor ਆਪਾਂ ਦਿਖਾਏ ਆ ਯਾਰ, ਸਾਡੇ ਦੱਸੇ ਤੇ ਵੀ ਨਾ ਜਾਏ।
ਠੀਕ ਹੈ ਜੀ,
ਜੇ ਆਪਣੀ ਚੀਜ਼ ਜਿਹੜੀ ਫੋਨ ਲਾ ਲਿਓ, ਜੇ ਵੀਹ ਚੋਂ ਉੱਨੀ ਵੀ ਨਿਕਲ ਗਿਆ ਉਹਦਾ ਖਰਚਾ ਲੈ ਜੇ ਯਾਰ, ਗੱਲ ਨਹੀਂ।
ਠੀਕ ਆ ਬਾਈ ਜੀ। ਮਤਲਬ ਆ ਕੇ ਬਈ ਚੈੱਕ ਕਰਕੇ ਲੈ ਕੇ ਫੇਰ ਜਾਓ ਨਾ ਬਈ।
ਠੀਕ ਆ ਬਾਈ, ਚੈੱਕ ਕਰਕੇ ਲੈ ਜਾਓ।
ਠੀਕ ਹੈ ਜੀ,
ਸਾਨੂੰ ਫੋਨ ਲਾ ਲਓ ਵੀ ਬਾਈ ਦੱਸ ਦੋ ਕੋਈ ਕਮੀ ਪੇਸ਼ੀ ਆ ਜਿਹੜੀ ਹੋਈ ਤੈਨੂੰ ਮੈਂ ਦੱਸ।
ਠੀਕ। ਦੋ ਹਜ਼ਾਰ ਪੰਦਰਾਂ ਮਾਡਲ ਆ, ਡਿਮਾਂਡ
ਦੋ ਲੱਖ ਪਚਾਸੀ ਹਜ਼ਾਰ ਬਾਈ, ਦੋ ਲੱਖ ਦੋ ਲੱਖ ਸੱਤਰ ਹਜ਼ਾਰ ਦਾ tractor ਦੇ ਦਾਂਗੇ, ਚਾਬੀ ਨਾਲ ਹਜ਼ਾਰ ਰੁਪਏ ਛੋੜ।
ਦੇਣ ਲੈਣ ਵਾਲਾ ਇੱਕੋ ਕਰੀ। ਲੈ ਮੈਂ ਠੀਕ ਆ ਬਾਈ, ਠੀਕ ਹੈ,
ਠੀਕ ਹੈ ਜੀ। ਬਾਕੀ ਮੌਕੇ ਤੇ ਲਖੀਰ ਨਹੀਂ ਖਿੱਚੀ, ਜਿਹੜੇ ਵੀ ਰੇਟ ਦੱਸੇ ਆ ਮੌਕੇ ਤੇ ਮਾਨਤਾਨ ਹੋ ਜੀ ਯਾਰ, ਸਕਰੀਨਸ਼ਾਟ ਲਿਆ ਬਈ।
ਠੀਕ ਹੈ, ਠੀਕ ਹੈ। ਇਹ ਵੀ ਨਹੀਂ ਹੋਊਗਾ ਬਾਈ ਜੀ ਵੀਹ ਤੋਂ ਪੱਚੀ ਹਜ਼ਾਰ ਰੁਪਏ ਘੱਟ ਜਾਊਗਾ ਹਨਾ, ਇਹ ਵੀ ਨਹੀਂ ਹੈਗਾ ਦੋ ਚਾਰ ਹਜ਼ਾਰ ਲਈ ਮੁੜ ਜੂਗਾ।
ਠੀਕ ਆ। ਆਪਣੀ ਪਤਾ ਕੀ ਗੱਲ ਆ ਬਾਈ, ਹੁਣ ਤੇਰੀ ਵੀਡੀਓ ਚੱਲੂਗੀ ਜਦੋਂ ਤੈਨੂੰ ਆਪੇ ਕਮੈਂਟਾਂ 'ਚ ਪਤਾ ਲੱਗ ਜੂਗਾ ਆਪਣੇ ਰੇਟ ਕਿੰਨੇ ਕਾ ਕਿੰਨੇ ਕੁ ਨਾ, ਮੰਡੀ 'ਚ ਗੇੜਾ ਦੇ ਦੇ।
ਹਾਂ ਠੀਕ ਹੈ ਜੀ, ਵੀ ਜਾਇਜ਼ ਆਏਗਾ ਕਿ ਨਹੀਂ? ਕਿਉਂਕਿ ਬਈ ਆਪਾਂ ਨੂੰ ਵੀ ਬਈ ਦੋ ਸਾਲ ਹੋ ਗਏ, ਢਾਈ ਸਾਲ ਨਾ ਬਈ, ਰੇਟਾਂ ਨੂੰ ਆਪਾਂ ਨੂੰ ਵੀ ਥੋੜਾ ਪਤਾ ਹੈਗਾ।
ਬਾਕੀ ਚੀਜ਼ ਬਾਕੀ ਆਏ ਆ ਨਾ, ਪਤਾ ਕੀ ਗੱਲ ਆ ਬਾਈ, ਚੀਜ਼ ਚੀਜ਼ ਦਾ ਮੁੱਲ ਆ।
ਹਾਂ ਠੀਕ ਹੈ ਜੀ, ਹਾਂ
ਹੁਣ ਜਿਹੜੇ ਵੀ tractor ਆਪਾਂ ਦਿਖਾਏ ਆ, ਹੁਣ ਜਿਹੜਾ ਆਸ਼ਾ ਆਪਾਂ ਪੰਤਾਲੀ ਦਾ ਬੋਲਿਆ, ਭਾਵੇਂ ਤੇਰਾਂ ਚੌਦਾਂ ਮਾਡਲ ਵੀ ਆਉਂਦਾਗਾ ਥੋੜੇ ਟਾਇਰਾਂ 'ਚ, ਚੀਜ਼ ਚੀਜ਼ ਦਾ ਮੁੱਲ ਆ।
ਹਾਂ ਠੀਕ ਹੈ ਜੀ, ਠੀਕ ਹੈ ਜੀ।
ਹੂੰ
ਕੀ ਚੀਜ਼ ਦਾ ਹਰੇਕ ਫਰਕ ਵੱਟਾ ਪੈਂਦਾ ਹੈਗਾ ਬਈ, ਇਹ ਆਪਾਂ ਵੀ ਨਹੀਂ ਕਹਿੰਦੇ ਵੀ ਆਪਣੀ ਚੀਜ਼ ਵੀ ਹੀਰਾ ਕੀ, ਠੀਕ ਆ। ਦੁਨੀਆ ਬਈ ਹਰੇਕ ਕਹਦੀ ਆਪਾਂ ਭਾਂਤ ਤੋਂ ਭਾਂਤ ਪਈ ਆ ਨਾ ਬਈ, ਧੀਂਗ ਤੋਂ ਧੀਮ।
ਯਾਰ ਮਾੜਾ ਉਹਦੇ ਪੁੱਤ ਨੂੰ ਕੋਈ ਨਹੀਂ ਕਹਿੰਦਾਗਾ ਮੰਡੀ ਤੇ, ਇਹ ਤਾਂ ਮੰਨਦਾ।
ਸਹੀ ਗੱਲ ਆ ਬਈ,
ਜੇ ਕਹਿੰਦਾ ਮਾੜਾ ਨਾ, ਉਹ ਵੀ ਅਗਲਾ ਕਹਿੰਦਾ ਮੇਰਾ ਸਿਆਉਣਾ ਬਾਈ, ਪਰਖ ਕੇ ਲੈ ਕੇ ਜਾਓ ਬਾਈ ਆਪਣਾ ਰੇਟ।
ਚੰਗਾ। ਠੀਕ ਠੀਕ ਆ, ਜਦੋਂ ਪਰ
ਆਪਾਂ ਤਾਂ ਇੰਨੀ ਗੱਲ ਕਹਿੰਦੇ ਆ ਯਾਰ, ਜੇ ਬੰਦਾ ਦੂਰੋਂ ਆਉਂਦਾ ਹਜ਼ਾਰ ਦਾ ਤੇਲ ਫੂਕ ਕੇ, ਜੇ ਨੁਕਸ ਨਿਕਲਿਆ ਹੋਵੇ ਚੀਜ਼ ਚੋਂ, ਦਾਗੀ ਨਿਕਲਿਆ ਹੋਵੇ, ਕਾਗਜ਼ਾਂ ਪੱਤਰਾਂ ਗਲਤ ਨਿਕਲਿਆ ਹੋਵੇ, ਹਜ਼ਾਰ ਦਾ ਫੂਕ ਕੇ ਆਉਂਦਾ ਸਾਤੋਂ ਪੰਦਰਾਂ ਸੌ ਲੈ ਜੇ।
ਹਾਂ ਹਾਂ ਠੀਕ ਹੈ ਜੀ। ਲੈ ਮਿੱਤਰੋ, ਬਾਈ ਦਿਹਾੜੀ ਵੀ ਕਹਿੰਦਾ ਨਾਲ ਦੇ ਦਾਂਗੇ।
ਠੀਕ ਹੈ ਜੀ,
ਠੀਕ ਹੈ, ਮੋਬਾਈਲ ਨੰਬਰ ਹੋ ਬਈ।
ਜਮਾ ਓਕੇ ਬਾਈ। ਚੁਰਾਨਵੇਂ ਸੱਤ ਸਤਾਸੀ ਉਣੰਜਾ ਤਿੰਨ ਇਕਾਨਵੇਂ ਬਾਈ।
ਠੀਕ
ਜਿਹੜਾ ਘਰੇ ਆਊ ਕੋਈ ਦਲਾਲੀ ਨਹੀਂ, ਕੋਈ ਕਮਿਸ਼ਨ ਨਹੀਂ ਬਾਈ।
ਠੀਕ ਹੈ ਜੀ, ਸਪੈਸ਼ਲ ਆਫਰ ਹੀ ਹੈਗਾ ਵੀ ਇਹਨਾਂ ਵੀ ਇੱਕ ਦਿਨ।
ਠੀਕ ਹੈ ਜੀ ਬਾਈ। ਹਾਂ ਬਾਈ, ਮਿਹਰਬਾਨੀ ਬਾਈ।
ਠੀਕ ਹੈ ਬਈ ਦੀਪ, ਗੱਲ ਕਰਕੇ ਬਹੁਤ ਵਧੀਆ ਲੱਗਿਆ, ਅੱਗੇ ਤੋਂ ਵੀ ਵੀਡੀਓ ਕਰਾਂਗੇ ਬਈ।
ਠੀਕ ਹੈ ਜੀ।
ਠੀਕ ਹੈ ਬਾਈ ਜੀ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ। ਮਿਲਦੇ ਅਗਲੇ ਨੂੰ, ਧੰਨਵਾਦ।
ਲਓ ਜੀ।